Hello and welcome to RACE Academy Official. Sat Sri ਅਕਾਲ ਸਾਰਿਆਂ ਨੂੰ, ਨਮਸਤੇ, ਆਦਾਬ। ਮੇਰਾ ਨਾਮ ਹੈ ਫਨਕਾਰ। RACE ACADEMY BATHINDA ਦੇ ਜਿਹੜੇ ਆਫਲਾਈਨ ਸੈਂਟਰ ਆ ਭਾਈ, ਉਹ ਨੌਂ, ਦਸ, ਗਿਆਰਾਂ ਮਈ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਨੂੰ ਬੰਦ ਰਹਿਣਗੇ ਐਂਡ ਅਗਲੇ ਅ, ਜੋ ਜਾਣਕਾਰੀ ਆ ਉਹ ਅਗਲੀਆਂ ਗਾਈਡਲਾਈਨਸ ਦੇ ਮੁਤਾਬਕ ਤੁਹਾਨੂੰ ਦੱਸ ਦਿੱਤੀ ਜਾਵੇਗੀ। ਇਸ ਸਥਿਤੀ ਦੇ ਵਿੱਚ ਤੁਹਾਨੂੰ ਸਰਕਾਰ ਦਾ ਹੀ ਸਾਥ ਦੇਣਾ ਚਾਹੀਦਾ। ਜੋ ਸਰਕਾਰ ਦੀਆਂ ਗਾਈਡਲਾਈਨਸ ਆਉਂਦੀਆਂ, ਜੋ ਵੀ ਇਨਫੋਰਮੇਸ਼ਨ ਆਉਂਦੀ ਆ, ਪਲੀਜ਼ ਉਹਨੂੰ ਪ੍ਰੋਪਰ ਤਰੀਕੇ ਦੇ ਨਾਲ ਇੰਸਟਰਕਸ਼ਨਸ ਨੂੰ ਫੋਲੋ ਕਰੋ ਐਂਡ ਫਾਲਤੂ ਦੇ ਜੋ WhatsApp ਤੇ ਮੈਸੇਜ ਆ ਰਹੇ ਆ, ਕੋਈ ਵੀ ਫਾਲਤੂ ਦੀ ਵੀਡੀਓ ਆ, ਕੋਈ ਫਾਲਤੂ ਦਾ ਲਿੰਕ ਹੈ, ਉਹਨਾਂ ਨੂੰ ਓਪਨ ਨਾ ਕਰੋ। ਸਰਕਾਰ ਦੀਆਂ ਗਾਈਡਲਾਈਨ ਮੁਤਾਬਕ ਕੋਈ ਵੀ ਸਾਈਬਰ ਅਟੈਕ ਹੋ ਸਕਦਾ ਹੈਗਾ ਐਂਡ ਇਸ ਸਥਿਤੀ ਦੇ ਵਿੱਚ ਸਭ ਤੋਂ ਪਹਿਲਾਂ ਨੇਸ਼ਨ ਹੈ ਐਂਡ ਉਸ ਨੂੰ ਹੀ ਤੁਸੀਂ ਅ, ਜੋ ਸਰਕਾਰ ਵੱਲੋਂ ਗਾਈਡਲਾਈਨਸ ਆਉਂਦੀਆਂ ਉਹਨਾਂ ਨੂੰ ਫੋਲੋ ਕਰਨਾ। ਆਪਣੇ ਘਰੇ ਬੈਠੋ ਐਂਡ ਜੇਕਰ ਬਲੈਕ ਆਊਟ ਹੁੰਦਾ ਤਾਂ ਉਹਦਾ ਅ, ਪਾਲਣ ਕਰੋ ਐਂਡ ਆਪਣੀ ਪੜ੍ਹਾਈ ਨੂੰ ਜੇਕਰ ਅ, ਘਰੇ ਬੈਠੇ ਹੋ ਤਾਂ ਭਾਈ ਆਬਵੀਅਸ ਗੱਲ ਹੈ, ਜਿੱਥੇ ਵੀ ਤੁਸੀਂ ਹੈਗੇ ਹੋ ਤਾਂ ਆਪਣੀ ਪੜ੍ਹਾਈ ਨੂੰ ਜਾਰੀ ਰੱਖੋ। ਅਤੇ ਰਹੀ ਗੱਲ ਇਹ ਆ ਕਿ ਜਿਹੜੇ ਪੋਸਟਪੋਨ ਹੋਏ ਆ ਪੇਪਰ, ਉਹਨਾਂ ਦੀ ਤੁਹਾਨੂੰ ਜਾਣਕਾਰੀ ਮੇਲ 'ਤੇ ਆ ਗਈ ਹੋਣੀ ਆ। ਜਿੰਨੇ ਵੀ ਕਾਂਸਟੇਬਲ ਦੇ ਪੇਪਰ ਆ, ਉਹ ਸਾਰਾ ਕੁਛ ਹੀ ਹੈ ਜਿਹੜਾ ਪੋਸਟਪੋਨ ਹੋਇਆ ਭਾਈ, ਰਾਈਟ। ਉਹ ਤੁਸੀਂ ਆਪਣੀ ਮੇਲ ਵਗੈਰਾ ਚੈੱਕ ਜ਼ਰੂਰ ਕਰਦੇ ਹੋ ਰਹੇ ਹੋ ਐਂਡ ਇਹਨਾਂ ਦੇ ਪੇਪਰ ਆਬਵੀਅਸ ਗੱਲ ਆ ਉਹ ਅ, ਅਗਲੀ ਜਾਣਕਾਰੀ ਤੁਹਾਨੂੰ ਆਪਣੀ ਮੇਲ 'ਤੇ ਮਿਲ ਜਾਵੇਗੀ। ਐਂਡ ਮੇਰੇ ਵੱਲੋਂ ਬਸ ਇਹੀ ਸੀਗਾ ਵੀ ਆਪਣਾ ਭਾਈ ਧਿਆਨ ਰੱਖੋ, ਸਾਰੇ ਆਪਾਂ ਇਕੱਠੇ ਹੀ ਹਾਂ, ਰਾਈਟ। ਅਤੇ ਜਿਹੜੀ ਆਨਲਾਈਨ ਸਟੱਡੀ ਹੈ, ਆਨਲਾਈਨ ਪੜ੍ਹਾਈ ਆ, ਉਹ ਚੱਲਦੀ ਰਹੂਗੀ। ਆਪਾਂ ਆਪਦੀ ਪੜ੍ਹਾਈ ਨੂੰ ਨਹੀਂ ਰੋਕਣਾਗਾ ਐਂਡ ਪ੍ਰਮਾਤਮਾ ਕਰੇ ਕਿ ਇਹ ਜੋ ਚੱਲ ਰਿਹਾ ਹੈਗਾ ਇਹ ਵੀ ਬਹੁਤ ਛੇਤੀ ਜਿਹੜਾ ਹੈਗਾ ਉਹ ਸੌਰਟ ਆਊਟ ਹੋ ਜੇ ਅਤੇ ਆਪਣੀ ਰੈਗੂਲਰ ਜਿਹੜੀ ਹੈਗੀ ਆ ਉਹ ਸਾਰਾ ਕੁਛ ਪਹਿਲਾਂ ਵਾਂਗੂ ਸਾਰਾ ਕੁਛ ਵਧੀਆ ਤਰੀਕੇ ਦੇ ਨਾਲ ਚੱਲੇ। Thank you so much, bye bye, take care, stay safe.